ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjan channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਠੰਡ ਆ ਚੁੱਕੀ ਹੈ ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਸਾਰਿਆਂ ਦੇ ਘਰ ਪਿੰਨੀ ਜਾਂ ਫਿਰ ਪੰਜੀਰੀ ਦੀ ਖੁਸ਼ਬੂ ਦੇ ਨਾਲ ਮਹਿਕ ਰਹੇ ਹੋਣਗੇ, ਤੇ ਜੇ ਅਜੇ ਤੱਕ ਤੁਸੀਂ ਇਹਨਾਂ ਨੂੰ ਨਹੀਂ ਬਣਾਇਆ ਹੈ ਫਿਰ ਤੁਸੀਂ ਤਿਆਰੀਆਂ ਤਾਂ ਖਿੱਚੀ ਬੈਠੇ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਆਪਾਂ ਪੰਜੀਰੀ, ਜਾਂ ਫਿਰ ਵੈਸੇ ਤੁਸੀਂ ਇਹਨਾਂ ਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ। ਇੱਕ ਅਜਿਹੀ ਰੈਸਿਪੀ ਜਿਹੜੀ ਕਿ ਖਾਣ ਨੂੰ ਤਾਂ ਸਵਾਦਿਸ਼ਟ ਹੈ ਹੀ, ਪਰ ਨਾਲ ਦੀ ਨਾਲ ਤੁਹਾਡੀ ਸਿਹਤ ਲਈ ਵੀ ਬਹੁਤ ਚੰਗੀ ਹੈ। ਇਹ ਪੰਜੀਰੀ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਲਈ ਲਾਹੇਵੰਦ ਹੈ ਜਿਨ੍ਹਾਂ ਨੂੰ ਸਿਰ ਦਰਦ ਜਾਂ ਫਿਰ ਨਜ਼ਲਾ ਜ਼ੁਕਾਮ ਦੀ ਸਮੱਸਿਆ ਰਹਿੰਦੀ ਹੈ। ਪਰ ਜੇ ਤੁਸੀਂ ਆਮ ਘਰ ਵਿੱਚ ਬਣਨ ਵਾਲੀਆਂ ਪਿੰਨੀਆਂ ਦੀ ਰੈਸਿਪੀ ਜਾਣਨਾ ਚਾਹੁੰਦੇ ਹੋ ਫਿਰ ਤੁਸੀਂ ਮੇਰੀ ਇਹ ਵੀਡੀਓ ਵੀ ਵੇਖ ਸਕਦੇ ਹੋ। ਪਰ ਚਲੋ ਅੱਜ ਇਸ ਪੰਜੀਰੀ ਦੀ ਗੱਲ ਕਰਦੇ ਹਾਂ। ਮੈਂ ਤੁਹਾਡਾ ਬਹੁਤਾ ਸਮਾਂ ਇੱਥੇ ਨਹੀਂ ਲਵਾਂਗੀ ਤੇ ਵੇਖਦੇ ਹਾਂ ਕਿ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪੈਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਲੋੜ ਪਵੇਗੀ ਛੋਲਿਆਂ ਦੀ ਦਾਲ ਦੀ ਜਾਂ ਫਿਰ ਚਨੇ ਦੀ ਦਾਲ ਦੀ। ਮੈਂ ਇੱਥੇ ਅੱਧਾ ਕਿਲੋ ਦਾਲ ਦਾ ਇਸਤੇਮਾਲ ਕੀਤਾ ਹੈ। ਤੁਸੀਂ ਆਪਣੇ ਅਕੋਰਡਿੰਗਲੀ ਕਿਲੋ, ਪਾਈਆ ਜਿੰਨਾ ਵੀ ਚਾਹੋ ਤੁਸੀਂ ਓਨਾ ਕਰ ਸਕਦੇ ਹੋ। ਫਿਰ ਤੁਹਾਨੂੰ ਚਾਹੀਦਾ ਹੈ ਦੁੱਧ। ਜਿੰਨੀ ਵੀ ਤੁਸੀਂ ਛੋਲਿਆਂ ਦੀ ਦਾਲ ਲਈ ਹੈ ਬਿਲਕੁਲ ਓਨਾ ਹੀ ਤੁਸੀਂ ਦੁੱਧ ਲੈਣਾ ਹੈ। ਹਾਂ, ਤੁਸੀਂ ਥੋੜ੍ਹਾ ਜਿਹਾ ਉੱਪਰ ਥੱਲੇ ਕਰ ਸਕਦੇ ਹੋ। ਜੇ ਤੁਸੀਂ 250 ਗ੍ਰਾਮ ਛੋਲਿਆਂ ਦੀ ਦਾਲ ਲਈ ਹੈ ਤਾਂ ਤੁਸੀਂ 300 ml ਤੱਕ ਦੁੱਧ ਲੈ ਸਕਦੇ ਹੋ। ਫਿਰ ਹੈ ਜੀ ਦੇਸੀ ਘਿਓ। ਘਿਓ ਤੁਹਾਨੂੰ ਥੋੜ੍ਹੀ ਜਿਹੀ ਖੁੱਲੀ ਮਾਤਰਾ ਵਿੱਚ ਲੈਣਾ ਪਵੇਗਾ ਕਿਉਂਕਿ ਕੁਝ ਸਾਨੂੰ ਚਾਹੀਦਾ ਹੈ ਤਲਣ ਦੇ ਲਈ ਅਤੇ ਫਿਰ ਕੁਝ ਪੰਜੀਰੀ ਲਈ ਵੀ ਚਾਹੀਦਾ ਹੈ। ਅਗਲੀ ਹੈ ਖੰਡ ਜਾਂ ਫਿਰ ਚੀਨੀ। ਜਿੰਨੀ ਤੁਸੀਂ ਛੋਲਿਆਂ ਦੀ ਦਾਲ ਲਈ ਹੈ ਬਿਲਕੁਲ ਓਨੀ ਹੀ ਤੁਸੀਂ ਚੀਨੀ ਲੈਣੀ ਹੈ, ਥੋੜ੍ਹੀ ਜਿਹੀ ਘੱਟ ਵੀ ਕਰ ਸਕਦੇ ਹੋ। ਜਦੋਂ ਆਪਾਂ ਖੰਡ ਦੀ ਗੱਲ ਕਰਦੇ ਹਾਂ ਸੋ ਇੱਥੇ ਤੁਸੀਂ ਬੂਰਾ ਖੰਡ ਲੈ ਸਕਦੇ ਹੋ ਜਾਂ ਫਿਰ ਇੱਥੇ ਤੁਸੀਂ ਆਪਣੀ ਜਿਹੜੀ ਨਾਰਮਲ ਖੰਡ ਹੈ ਉਹਨੂੰ ਥੋੜ੍ਹਾ ਜਿਹਾ ਪੀਹ ਵੀ ਸਕਦੇ ਹੋ। ਸੋ ਇਹਨਾਂ ਮੁੱਢਲੀਆਂ ਤੇ ਜ਼ਰੂਰੀ ਚੀਜ਼ਾਂ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਕੁਝ ਨਿੱਕ ਸੁੱਕ ਦੀ। ਇਹ ਤੁਹਾਡੇ ਆਪਣੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਹਨਾਂ ਨੂੰ ਕਿੰਨਾ ਪਾਉਣਾ ਹੈ। ਬਦਾਮ, ਕਿਸ਼ਮਿਸ਼, ਕਾਜੂ, ਗੂੰਦ, ਨਾਰੀਅਲ, ਜੋ ਵੀ ਤੁਹਾਡਾ ਮਨ ਕਰੇ ਤੁਸੀਂ ਇੱਥੇ ਪਾ ਸਕਦੇ ਹੋ। ਇਸ ਪੰਜੀਰੀ ਨੂੰ ਬਣਾਉਣ ਦੀ ਸ਼ੁਰੂਆਤ ਤੁਹਾਨੂੰ ਇੱਕ ਰਾਤ ਪਹਿਲਾਂ ਤੋਂ ਕਰਨੀ ਪਵੇਗੀ। ਛੋਲਿਆਂ ਦੀ ਦਾਲ ਨੂੰ ਪਾਣੀ ਵਿੱਚ ਚੰਗੇ ਤਰੀਕੇ ਨਾਲ ਧੋ ਕੇ ਤੁਸੀਂ ਦੁੱਧ ਦੇ ਵਿੱਚ ਭਿਉਂ ਕੇ ਰੱਖਣਾ ਹੈ। ਸਾਰੀ ਰਾਤ ਦੁੱਧ ਵਿੱਚ ਭਿੱਜਣ ਤੋਂ ਮਗਰੋਂ ਇਸ ਛੋਲਿਆਂ ਦੀ ਦਾਲ ਨੂੰ ਤੁਸੀਂ ਸਵੇਰੇ ਮਿਕਸੀ ਦੇ ਵਿੱਚ ਪੀਹ ਲੈਣਾ ਹੈ। ਸੋ ਇਸ ਮਿਸ਼ਰਣ ਨੂੰ ਹਜੇ ਆਪਾਂ ਸਾਈਡ ਤੇ ਰੱਖਣਾ ਹੈ ਤੇ ਹੁਣ ਸਾਨੂੰ ਲੋੜ ਪਵੇਗੀ ਕੜਾਈ ਦੀ। ਸੋ ਕੜਾਈ ਨੂੰ ਗਰਮ ਕਰ ਲਵੋ ਤੇ ਉਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੇਸੀ ਘਿਓ। ਵੈਸੇ ਤਾਂ ਤੁਸੀਂ ਕਿਸੇ ਅਲੱਗ ਭਾਂਡੇ ਦਾ ਇਸਤੇਮਾਲ ਵੀ ਕਰ ਸਕਦੇ ਹੋ ਜਾਂ ਇਹਨਾਂ ਨੂੰ ਅਲੱਗ ਵੀ ਭੁੰਨ ਸਕਦੇ ਹੋ, ਪਰ ਮੈਂ ਇਸੇ ਕੜਾਈ ਅਤੇ ਇਸੇ ਘਿਓ ਦਾ ਹੀ ਇਸਤੇਮਾਲ ਕੀਤਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਗੂੰਦ ਨੂੰ।
ਗੂੰਦ ਦੇ ਫੁੱਲ ਜਾਣ ਮਗਰੋਂ ਉਹਨੂੰ ਆਪਾਂ ਕੱਢ ਲਵਾਂਗੇ ਤੇ ਇਸੇ ਤਰੀਕੇ ਦੇ ਨਾਲ ਆਪਾਂ ਨਾਰੀਅਲ ਨੂੰ ਵੀ ਥੋੜਾ ਜਿਹਾ ਹਲਕਾ ਜਿਹਾ ਪਕਾ ਲਵਾਂਗੇ ਤਾਂ ਕਿ ਸਾਨੂੰ ਇਹਨਾਂ ਨੂੰ ਪੀਹਣ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਇਹਨਾਂ ਦੋਵਾਂ ਨੂੰ ਆਪਾਂ ਅਲੱਗ ਪੀਹ ਕੇ ਰੱਖ ਲੈਣਾ ਹੈ ਤੇ ਇਸੇ ਤਰੀਕੇ ਦੇ ਨਾਲ ਆਪਾਂ ਬਦਾਮ ਅਤੇ ਕਾਜੂ ਨੂੰ ਵੀ ਪੀਹ ਲੈਣਾ ਹੈ। ਸੋ ਜਦੋਂ ਇਹ ਸਭ ਕੁਝ ਤਿਆਰ ਹੈ, ਹੁਣ ਗੱਲ ਕਰਦੇ ਹਾਂ ਉਸ ਮਿਸ਼ਰਣ ਦੀ ਜਿਹੜਾ ਕਿ ਆਪਾਂ ਮਿਕਸੀ ਵਿੱਚ ਸਭ ਤੋਂ ਪਹਿਲਾਂ ਪੀਸਿਆ ਸੀ ਤੇ ਉਹ ਸੀ ਛੋਲਿਆਂ ਦੀ ਦਾਲ ਅਤੇ ਦੁੱਧ ਨੂੰ। ਸੋ ਇਸ ਮਿਸ਼ਰਣ ਦੇ ਨਿੱਕੇ ਨਿੱਕੇ ਪਕੌੜੇ ਤੁਸੀਂ ਇਸ ਤੇਲ ਵਿੱਚ ਤਲਣੇ ਹਨ। ਸੋ ਇਹਨਾਂ ਡੰਪਲਿੰਗਸ ਜਾਂ ਪਕੌੜਿਆਂ ਨੂੰ ਜਦੋਂ ਤੁਸੀਂ ਤੇਲ ਵਿੱਚ ਪਾਉਂਦੇ ਹੋ, ਸੋ ਇਹ ਬਿਲਕੁਲ ਹੇਠਾਂ ਲੱਗ ਜਾਂਦੇ ਹਨ, ਪਰ ਘਬਰਾਉਣ ਦੀ ਗੱਲ ਨਹੀਂ ਹੈ, ਜਦੋਂ ਤੁਸੀਂ ਇਹਨਾਂ ਨੂੰ ਪਰਤੋਗੇ ਤਾਂ ਇਹ ਉੱਪਰ ਆ ਜਾਣਗੇ। ਸੋ ਹੁਣ ਇਹ ਤੁਹਾਡੇ ਮਿਸ਼ਰਣ ਤੇ ਨਿਰਭਰ ਕਰਦਾ ਹੈ ਕਿ ਤੁਹਾਡੇ ਕੋਲ ਕਿੰਨਾ ਸਮਾਨ ਹੈ ਤੇ ਤੁਹਾਨੂੰ ਕਿੰਨੇ ਪੂਰ ਕੱਢਣੇ ਪੈਣਗੇ। ਪਰ ਧਿਆਨ ਰੱਖੋ, ਜਦੋਂ ਵੀ ਤੁਸੀਂ ਇਹਨਾਂ ਪੂਰ ਨੂੰ ਕੱਢ ਰਹੇ ਹੋ, ਇਹਨਾਂ ਪਕੌੜਿਆਂ ਨੂੰ ਜਦੋਂ ਤੁਸੀਂ ਬਾਹਰ ਕੱਢ ਰਹੇ ਹੋ, ਥੋੜ੍ਹੀ ਜਿਹੀ ਉਹਨਾਂ ਨੂੰ ਇੱਕ ਖੁੱਲ੍ਹੀ ਸਪੇਸ ਦੇਵੋ ਤਾਂ ਕਿ ਇਹ ਚੰਗੇ ਤਰੀਕੇ ਨਾਲ ਠੰਡੇ ਹੋ ਜਾਣ। ਇਹਨਾਂ ਨੂੰ ਠੰਡੇ ਕਰਨਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਆਪਾਂ ਇਹਨਾਂ ਨੂੰ ਦੁਬਾਰਾ ਪੀਹਣਾ ਹੈ, ਸੋ ਤੁਹਾਡੀ ਮਿਕਸੀ ਖਰਾਬ ਨਾ ਹੋ ਜਾਵੇ, ਇਸ ਕਰਕੇ ਇਹਨਾਂ ਦਾ ਠੰਡੇ ਹੋਣਾ ਵੀ ਜ਼ਰੂਰੀ ਹੈ। ਪੀਹਣ ਤੋਂ ਮਗਰੋਂ ਤੁਸੀਂ ਵੇਖੋਗੇ ਕਿ ਇਹ ਥੋੜਾ ਜਿਹਾ ਕੋਰਸ ਜਿਹਾ ਮਿਸ਼ਰਣ ਹੈ। ਤੁਸੀਂ ਇਹਨਾਂ ਨੂੰ ਜ਼ਿਆਦਾ ਨਹੀਂ ਪੀਸਣਾ ਹੈ ਤੇ ਨਾ ਹੀ ਇਹਨਾਂ ਨੂੰ ਜ਼ਿਆਦਾ ਪੇਸਟ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਤੁਸੀਂ ਇਸ ਮਿਸ਼ਰਣ ਨੂੰ ਘਿਓ ਦੇ ਵਿੱਚ ਪਾ ਕੇ ਦੁਬਾਰਾ ਪਕਾਉਣਾ ਹੈ। ਸੋ ਜੇ ਇੱਥੇ ਤੁਹਾਨੂੰ ਲੱਗ ਰਿਹਾ ਹੈ ਕਿ ਘਿਓ ਥੋੜਾ ਘੱਟ ਗਿਆ ਹੈ, ਸੋ ਇੱਥੇ ਤੁਸੀਂ ਕੱਚੇ ਘਿਓ ਨੂੰ ਐਡ ਕਰ ਸਕਦੇ ਹੋ। 1 ਜਾਂ 2 ਮਿੰਟ ਉਹਨੂੰ ਪਕਾ ਲਵੋ ਤੇ ਫਿਰ ਇਸ ਮਿਸ਼ਰਣ ਨੂੰ ਦੁਬਾਰਾ ਕੜਾਈ ਦੇ ਵਿੱਚ ਪਾ ਕੇ ਪਕਾਉਣਾ ਸ਼ੁਰੂ ਕਰ ਦੇਵੋ। ਸੋ ਇਸ ਮਿਸ਼ਰਣ ਨੂੰ ਪਾਉਣ ਤੋਂ ਮਗਰੋਂ ਤੁਸੀਂ ਬਾਅਦ ਵਿੱਚ ਖੰਡ ਨੂੰ ਰਲਾ ਦੇਣਾ ਹੈ। ਇਸ ਤੋਂ ਇਲਾਵਾ ਪੀਸੇ ਹੋਏ ਕਾਜੂ, ਬਦਾਮ, ਖੋਪਾ, ਗੂੰਦ ਅਤੇ ਕਿਸ਼ਮਿਸ਼ ਇਸ ਟਾਈਮ ਤੇ ਤੁਸੀਂ ਪਾ ਸਕਦੇ ਹੋ।
ਚੰਗੇ ਤਰੀਕੇ ਦੇ ਨਾਲ ਤੁਸੀਂ ਮਿਕਸ ਕਰਨਾ ਹੈ ਅਤੇ ਇਹਨੂੰ ਤਕਰੀਬਨ 5 ਤੋਂ ਲੈ ਕੇ 10 ਮਿੰਟ ਤੱਕ ਚੰਗੇ ਤਰੀਕੇ ਨਾਲ ਮੱਠੀ ਅੱਗ ਦੇ ਉੱਤੇ ਪਕਾਉਣਾ ਹੈ। ਸੋ ਜਦੋਂ ਇਸ ਮਿਸ਼ਰਣ ਨੇ ਘਿਓ ਨੂੰ ਛੱਡਣਾ ਸ਼ੁਰੂ ਕੀਤਾ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਪੱਕ ਗਿਆ ਹੈ। ਸੋ ਜਦੋਂ ਗੱਲ ਇਸ ਪੰਜੀਰੀ ਨੂੰ ਖਾਣ ਦੀ ਆਉਂਦੀ ਹੈ, ਤੁਸੀਂ ਸਵੇਰੇ ਦੁੱਧ ਦੇ ਗਲਾਸ ਦੇ ਨਾਲ 2 ਤੋਂ 3 ਚਮਚੇ ਇਹਦੇ ਲੈ ਸਕਦੇ ਹੋ। ਕਿਉਂਕਿ ਇਹ ਪੰਜੀਰੀ ਥੋੜ੍ਹੀ ਜਿਹੀ ਤਾਕਤਵਰ ਹੁੰਦੀ ਹੈ, ਸੋ ਇਹਨੂੰ ਜ਼ਿਆਦਾ ਨਾ ਲਿਓ, ਪਰ ਜੇ ਇਹਨੂੰ ਤੁਸੀਂ ਕੰਟੀਨਿਊਅਸਲੀ ਲੈਂਦੇ ਹੋ, ਤਕਰੀਬਨ 1 ਮਹੀਨੇ ਦੇ ਵਿੱਚ ਵਿੱਚ ਤੁਸੀਂ ਵੇਖੋਗੇ ਕਿ ਪੁਰਾਣੇ ਤੋਂ ਪੁਰਾਣਾ ਨਜ਼ਲਾ ਜ਼ੁਕਾਮ ਵੀ ਇਹਦੇ ਨਾਲ ਠੀਕ ਹੋ ਜਾਂਦਾ ਹੈ। ਮੈਂ ਇਹਨੂੰ ਘੱਟ ਅਤੇ ਜ਼ਿਆਦਾ ਘਿਓ ਦੋਵਾਂ ਨਾਲ ਬਣਾ ਕੇ ਵੇਖਿਆ ਹੈ। ਵੇਖਣ ਨੂੰ ਥੋੜ੍ਹੀ ਜਿਹੀ ਅਲੱਗ ਜ਼ਰੂਰ ਲੱਗਦੀ ਹੈ, ਪਰ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਘਿਓ ਪਾਉਂਦੇ ਹੋ, ਸੋ ਤੁਸੀਂ ਇਸੇ ਪੰਜੀਰੀ ਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਐਜ਼ ਅ ਪੰਜੀਰੀ ਵੀ ਖਾ ਸਕਦੇ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਕਿ ਇਹ ਰੈਸਿਪੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਨੂੰ ਲਾਹੇਵੰਦ ਵੀ ਜ਼ਰੂਰ ਲੱਗੀ ਹੋਵੇਗੀ। ਸੋ ਅੱਜ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੈ, ਸੋ ਇਹਨੂੰ ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।